ਆਮ ਆਦਮੀ ਪਾਰਟੀ ਦੁਆਰਾ ਪੰਜਾਬ ਦੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦੀ ਜਨਤਾ ਨਾਲ ਕੀਤੇ ਗਏ ਵਾਅਦੇ ਅਤੇ ਸੱਤਾ ਵਿੱਚ 9 ਮਹੀਨੇ ਬੀਤ ਜਾਣ ਤੋਂ ਬਾਅਦ ਹੁਣ ਪੰਜਾਬ ਦੇ ਲੋਕਾਂ ਨਾਲ ਕੀਤੇ ਜਾ ਰਹੇ ਵਾਅਦਿਆਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਨਜ਼ਰ ਆ ਰਿਹਾ ਹੈ। ਆਮ ਆਦਮੀ ਪਾਰਟੀ ਦੁਆਰਾ ਪੰਜਾਬ ਦੇ ਲੋਕਾਂ ਦੇ ਨਾਲ ਕੀਤੇ ਗਏ ਵਾਅਦੇ ਹੁਣ ਫੋਕੇ ਨਜ਼ਰ ਆ ਰਹੇ ਨੇ। ਇਹ ਗੱਲਾਂ ਸ਼੍ਰੋਮਣੀ ਅਕਾਲੀ ਦਲ ਦੇ ਰਾਸ਼ਟਰੀ ਉਪ ਪ੍ਰਧਾਨ ਰਵੀ ਰਾਜਪੂਤ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਾਂਝੀਆਂ ਕੀਤੀਆਂ ਨੇ। ਰਵੀ ਰਾਜਪੂਤ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੀ ਟਿੱਪਣੀ ਕਰਦੇ ਹੋਇਆਂ ਕਿਹਾ।
ਹਾਂਜੀ ਅਭੀ ਜੀ, ਆਪਾਂ ਜੇ ਗੱਲ ਕਰੀਏ, ਤੁਸੀਂ ਵੀ ਅਕਾਲੀ ਦਲ ਨੂੰ ਰਿਪਰੈਜ਼ੈਂਟ, ਹਲਕੇ ਨੂੰ ਵੀ ਰਿਪਰੈਜ਼ੈਂਟ ਕਰਦੇ ਹੋ, ਤੇ ਜੇ ਆਪਾਂ ਆਮ ਪਾਰਟੀ ਦੀ ਗੱਲ ਕਰੀਏ, ਇੱਕ ਸਾਲ ਦੇ ਕਰੀਬ ਸਮਾਂ ਬੀਤ ਗਿਆ ਵਾ ਤਾਂ ਹੁਣ ਨਵਾਂ ਸਾਲ ਵੀ ਚੜ੍ਹ ਗਿਆ ਵਾ, ਤੇ ਜੇ ਇਹਨਾਂ ਦੇ ਕੰਮਾਂ ਨੂੰ ਲੈ ਕੇ ਜੇ ਵਾਅਦਿਆਂ ਨੂੰ ਆਪਾਂ ਗੱਲ ਦੇਖੀਏ ਤਾਂ ਕਿੱਦਾਂ ਤੁਸੀਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਰਵੀ ਰਾਜਪੂਤ, ਸੇਵਾਦਾਰ, ਹਲਕਾ ਕਪੂਰਥਲਾ, ਸ਼੍ਰੋਮਣੀ ਅਕਾਲੀ ਦਲ। ਆਪਾਂ ਗੱਲ ਕਰਨ ਜਾ ਰਹੇ ਹਾਂ ਤੁਹਾਡੇ ਪ੍ਰੈਸ ਦੇ ਰਾਹੀਂ ਅੱਜ ਕਿ ਆਮ ਆਦਮੀ ਪਾਰਟੀ ਨੂੰ ਤਕਰੀਬਨ 9 ਮਹੀਨਿਆਂ ਦਾ ਸਮਾਂ ਹੋ ਚੱਲਿਆ ਵਾ, ਜੋ ਵਾਅਦਿਆਂ ਕਰਕੇ ਜੋ ਬਦਲਾਅ ਦੀ ਸਰਕਾਰ ਲਿਆਈ ਸੀ ਆਮ ਆਦਮੀ ਪਾਰਟੀ, ਜੋ ਲੋਕਾਂ ਨਾਲ ਮੁੱਖ ਏਜੰਡਿਆਂ ਦੇ ਉੱਤੇ ਜੋ ਪ੍ਰੋਮਿਸਸ ਕੀਤੇ ਸੀ, ਮੈਨੂੰ ਤੇ ਅੱਜ ਤੱਕ ਕਿਤੇ ਵੀ ਇਹ ਦਿਖ ਨਹੀਂ ਰਿਹਾ ਕਿ ਲੋਕਾਂ ਨੂੰ ਜਿਹੜੇ ਆ ਬਦਲਾਅ ਦੇ ਤਹਿਤ ਜੋ ਵਾਅਦੇ ਕੀਤੇ ਸੀ ਉਹਨਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਇੰਪਰੂਵਮੈਂਟ ਦਿਖੀ ਆ। ਜੇ ਆਪਾਂ ਗੱਲ ਕਰੀਏ ਲੋਕਾਂ ਨੂੰ ਜਾਂ ਬੀਬੀਆਂ ਨੂੰ, ਜੋ ਮੇਨ ਇਹਨਾਂ ਦਾ ਪ੍ਰੋਮਿਸ ਸੀਗਾ 1-1 ਹਜ਼ਾਰ ਰੁਪਇਆ ਹਰ ਬੀਬੀ ਨੂੰ ਦੇਣਾ ਸੀ, ਅੱਜ ਉਹ ਬੀਬੀਆਂ ਠੱਗਿਆ ਮਹਿਸੂਸ ਕਰ ਰਹੀਆਂ। ਜੋ ਸਾਡੀਆਂ ਮਾਤਾਵਾਂ ਭੈਣਾਂ ਜਿਨ੍ਹਾਂ ਨੂੰ ਕਿਹਾ ਸੀ 1-1 ਹਜ਼ਾਰ ਰੁਪਇਆ ਸਾਰੀਆਂ ਬੀਬੀਆਂ ਮਾਤਾਵਾਂ ਦੇਵਾਂਗੇ, ਫਿਰ ਦੂਸਰੇ ਤਰਫ ਨਾਲ ਗੱਲ ਕੀਤੀ ਸੀ ਨੌਕਰੀਆਂ ਜਿਹੜੀਆਂ ਦੇਵਾਂਗੇ, ਨੌਕਰੀਆਂ ਵਾਲਾ ਕੰਮ ਹਲੇ ਕਿਸੇ ਬੰਦੇ ਨਹੀਂ ਲੱਗ ਰਿਹਾ। ਤੀਸਰਾ ਇੱਕ ਇਹਦਾ ਮੇਨ ਜਿਹੜਾ ਪਹਿਲੂ ਸੀਗਾ ਸਹੂਲਤਾਂ ਦੀਆਂ, ਸਰਕਾਰੀ ਸਿਵਲ ਸਹੂਲਤਾਂ ਦੀਆਂ, ਜਿਹਦੇ ਵਿੱਚ ਮੈਡੀਕਲ ਸਹੂਲਤਾਂ ਆਉਂਦੀਆਂ, ਜਿਹਦੇ ਵਿੱਚ ਇਹਨਾਂ ਨੇ ਕਿਹਾ ਸੀ ਵਾਧਾ ਕਰਾਂਗੇ ਦਿੱਲੀ ਦੇ ਤਰਜ਼ ਦੇ ਉੱਤੇ ਪੰਜਾਬ ਦੇ ਵਿੱਚ ਜਿਹੜੀਆਂ ਸਰਕਾਰੀ ਸਿਵਲ ਸਹੂਲਤਾਂ ਵਾ, ਮੈਡੀਕਲ ਸਹੂਲਤਾਂ ਵਾ, ਉਹਨਾਂ ਦੇ ਵਿੱਚ ਵਾਧਾ ਕਰਕੇ ਲੋਕਾਂ ਨੂੰ ਪ੍ਰਾਈਵੇਟਿਜ਼ਮ ਤੋਂ ਖਤਮ ਕਰਕੇ ਸਰਕਾਰੀ ਜਿਹੜੀਆਂ ਜੋ ਫੈਸਿਲਿਟੀਆਂ ਵਾ ਉਹਨਾਂ ਵੱਲ ਜੋੜਾਂਗੇ। ਪਰ ਅੱਜ ਉਹ ਵੀ ਕਿਸੇ ਬੰਦੇ ਨਹੀਂ ਦੇਖ ਰਿਹਾ। ਫਿਰ ਇਹਨਾਂ ਨੇ ਪ੍ਰੋਮਿਸ ਕੀਤਾ ਸੀਗਾ ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਵਧੀਆ ਪੜ੍ਹਾਈ ਦੇਣੀ, ਸਮਾਰਟ ਸਕੂਲਾਂ 'ਚ ਵਾਧਾ ਕਰਨਾ, ਉਹ ਵੀ ਅੱਜ ਕਿਤੇ ਨਹੀਂ ਦਿਖ ਰਿਹਾ। ਇਸ ਕਰਕੇ ਜੋ ਚੀਜ਼ਾਂ ਦੀ ਬਦਲਾਅ ਦੇ ਤਹਿਤ ਸਰਕਾਰ ਆਈ ਸੀ, ਅਸੀਂ 6 ਮਹੀਨੇ ਦਾ ਟਾਈਮ ਦਿੱਤਾ ਸੀ, ਅਸੀਂ ਕਿਹਾ ਕਿ 6 ਮਹੀਨੇ ਐਟਲੀਸਟ ਚਾਹੀਦਾ ਸਰਕਾਰ ਨੂੰ ਆਪਣੇ ਕੰਮ ਜਿਹੜੇ ਇੰਪਲੀਮੈਂਟ ਕਰਵਾਉਣ ਨੂੰ, ਪਰ ਅੱਜ 9 ਮਹੀਨੇ ਹੋ ਗਏ ਆ। ਆਮ ਆਦਮੀ ਪਾਰਟੀ ਦੇ ਜੋ ਵੀ ਲੀਡਰ ਸਾਹਿਬਾਨ ਆ, ਉਹਨਾਂ ਦਾ ਵੀ ਫਰਜ਼ ਬਣਦਾ ਆਪਣੇ ਕਪੂਰਥਲੇ ਹਲਕੇ ਲਈ ਜੋ ਜੋ ਸਹੂਲਤਾਂ ਉਹ ਲਿਆ ਸਕਦੇ ਆ ਕਪੂਰਥਲੇ ਲਿਆਉਣ, ਕਿਉਂਕਿ ਹਮੇਸ਼ਾ ਮੇਰੀ ਤੇ ਇਹ ਸੋਚ ਰਹੀ ਆ ਕਿ ਮੇਰੇ ਹਲਕੇ ਦੇ ਲੋਕਾਂ ਨੂੰ ਜੋ ਜੋ ਸਹੂਲਤਾਂ, ਜੋ ਸਾਡੀਆਂ ਮਾਤਾਵਾਂ, ਯੂਥ ਆ, ਬੱਚੇ ਆ, ਬਜ਼ੁਰਗ ਵਾ, ਜੋ ਉਹਨਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਉਹ ਹਾਲੇ ਨਹੀਂ ਮਿਲ ਪਾ ਰਹੀਆਂ। ਤੇ ਜਿੰਨੇ ਆਮ ਆਦਮੀ ਪਾਰਟੀ ਸਰਕਾਰ ਦੇ ਲੀਡਰ ਸਾਹਿਬਾਨ ਆ, ਉਹਨਾਂ ਨੂੰ ਵੀ ਆਪਣੇ ਐਫਰਟ ਕਰਕੇ ਜੋ ਲੋਕਾਂ ਦੀਆਂ ਹਲਕੇ ਦੇ ਵਿੱਚ ਸਹੂਲਤਾਂ ਵਾ ਉਹ ਪ੍ਰੋਵਾਈਡ ਕਰਵਾਉਣੀਆਂ ਚਾਹੀਦੀਆਂ ਵਾ।
ਜੇ ਆਪਾਂ ਇੱਥੇ ਗੱਲ ਕਰੀਏ, ਤੁਸੀਂ ਹਲਕੇ ਦੀ ਗੱਲ ਕਰ ਰਹੇ ਹੈ, ਤੇ ਜੇ ਹਲਕੇ ਦੇ ਵਿੱਚ ਆਪਾਂ ਆਮ ਪਾਰਟੀ ਦੀ ਗੱਲ ਕਰੀਏ, ਆਮ ਪਾਰਟੀ ਦੇ ਵਿੱਚ ਜਿਸ ਤਰੀਕੇ ਨਾਲ ਕਹਿ ਲਓ ਕਿ ਆਪਸੀ ਪਾਰਟੀਬਾਜ਼ੀ ਚੱਲ ਰਹੀ ਆ, ਤਾਂ ਉਹਨੂੰ ਲੈ ਕੇ ਵੀ ਕਿਤੇ ਨਾ ਕਿਤੇ ਲੋਕ ਠੱਗਿਆ ਪਿਆ ਮਹਿਸੂਸ ਕਰਦੇ ਆਪਣੇ ਆਪ ਨੂੰ, ਚਾਹੇ ਉਹ ਹਲਕਾ ਇੰਚਾਰਜ ਆਪਣੀ ਰਿਸਪੌਂਸਿਬਿਲਟੀ ਨੂੰ ਵੀ ਲੈ ਕੇ ਕਿਤੇ ਨਾ ਕਿਤੇ ਕਹਿ ਲਓ ਕਿ ਨਾਕਾਮ ਸਾਬਤ ਹੋ ਰਹੀ ਹੈ, ਤਾਂ ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੜੀ ਦੁਖਦਾਈ ਗੱਲ ਰਹੀ ਹੈ ਹਮੇਸ਼ਾ ਕਪੂਰਥਲੇ ਹਲਕੇ ਦੇ ਲਈ, ਕਿਉਂਕਿ ਜਦੋਂ ਜਦੋਂ ਜਿਹੜੀ ਵੀ ਸਰਕਾਰ ਓਪੋਜੀਸ਼ਨ 'ਚ ਆਈ, ਆਪਾਂ ਸਾਰੇ ਜਾਣਦੇ ਹਾਂ ਪਿਛਲੇ 22-23 ਸਾਲ ਤੋਂ ਇੱਕੋ ਹੀ ਬੰਦਾ ਸਿਆਸਤ ਦੇ ਵਿੱਚ ਐਮਐਲਏ ਬੰਦਾ ਆ ਰਿਹਾ। ਉਹ ਕਿੱਦਾਂ ਜਿਹੜੀ ਵਿਰੋਧੀ ਪਾਰਟੀਆਂ ਹੁੰਦੀਆਂ ਉਹਨਾਂ ਦੇ ਨੁਮਾਇੰਦਿਆਂ ਨੂੰ ਆਪਸ ਦੇ ਵਿੱਚ ਲੜਾ ਕੇ ਉਹਦੇ 'ਚ ਨੁਕਸਾਨ ਕਿਹਦਾ ਹੁੰਦਾ ਆ ਰਿਹਾ? ਕਪੂਰਥਲੇ ਹਲਕੇ ਲੋਕਾਂ ਦਾ। ਤੇ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਦੀ ਜੋ ਲੀਡਰਸ਼ਿਪ ਆ ਕਪੂਰਥਲੇ ਦੀ, ਇਹਨਾਂ ਦੇ ਵਿੱਚ ਜਿਹੜਾ ਆਪਸ 'ਚ ਕਾਟੋ ਕਲੇਸ਼ ਪਿਆ, ਮੇਰੀ ਉਹਨਾਂ ਲੀਡਰ ਸਾਹਿਬਾਨ ਨੂੰ ਵੀ ਬੇਨਤੀ ਆ, ਆਪਸੀ ਲੜਾਈ ਨੂੰ ਛੱਡ ਕੇ ਕਪੂਰਥਲੇ ਹਲਕੇ ਦੇ ਬਾਰੇ, ਕਪੂਰਥਲੇ ਹਲਕੇ ਦੇ ਲੋਕਾਂ ਨੂੰ ਕਿੱਦਾਂ ਇਸ ਗੰਦਗੀ ਚੋਂ ਕੱਢਿਆ ਜਾਵੇ, ਜੋ ਕਿ ਪਿਛਲੇ ਇੰਨੇ ਲੰਬੇ ਸਮੇਂ ਤੋਂ ਕਪੂਰਥਲੇ ਲੋਕਾਂ 'ਤੇ ਤਸ਼ੱਦਦ ਹੋ ਰਿਹਾ। ਇੱਕ ਚੰਗੀ ਓਪੋਜੀਸ਼ਨ ਜਿਹੜੀ ਉਹ ਮਿਲ ਨਹੀਂ ਪਾ ਰਹੀ। ਇਸ ਕਰਕੇ ਮੌਜੂਦਾ ਸਰਕਾਰ ਦੇ ਜੋ ਲੀਡਰ ਸਾਹਿਬਾਨਾਂ ਨੂੰ ਮੇਰੀ ਬੇਨਤੀ ਆ, ਆਪਸੀ ਕਾਟੋ ਕਲੇਸ਼ ਛੱਡ ਕੇ ਜਿਹੜੇ ਲੋਕਾਂ ਦੀਆਂ ਬਣਦੀਆਂ ਸਹੂਲਤਾਂ ਵਾ, ਭਾਵੇਂ ਉਹ ਸਰਕਾਰੀ ਸਿਵਲ ਹਸਪੀਟਲ ਦੇ ਹੋਵੇ, ਭਾਵੇਂ ਉਹ ਸਕੂਲਾਂ ਦੀ ਹੋਵੇ, ਭਾਵੇਂ ਉਹ ਜੇ ਆਪਾਂ ਮੈਡੀਕਲ ਸਹੂਲਤਾਂ ਹੋਵੇ ਉਹਦੀਆਂ ਹੋਵੇ, ਭਾਵੇਂ ਉਹ ਕਿਸੇ ਹੋਰ ਤੀਜੇ ਪੱਧਰ ਦੀਆਂ ਸਹੂਲਤਾਂ, ਉਹ ਕਪੂਰਥਲੇ ਲੋਕਾਂ ਨੂੰ ਦਿਵਾਉਣ ਦੇ ਵਿੱਚ ਆਪਣਾ ਅਹਿਮ ਰੋਲ ਨਿਭਾਉਣ, ਨਾ ਕਿ ਕਿਸੇ ਲੋਕਾਂ ਦੀ ਸ਼ੜਯੰਤਰ ਨੂੰ ਕਾਮਯਾਬ ਹੋਣ ਦੇਣ, ਜੋ ਕਿ ਖੁਦ ਚਾਹੁੰਦੇ ਆ ਕਿ ਜੋ ਸਮੇਂ ਸਮੇਂ ਤੇ ਜੋ ਓਪੋਜੀਸ਼ਨ ਦੇ ਲੀਡਰ ਸਾਹਿਬਾਨ ਆ ਉਹ ਆਪਸ 'ਚ ਗਰੁੱਪਿਜ਼ਮ ਬਣ ਕੇ ਮੇਰੇ ਵੱਲ ਧਿਆਨ ਨਾ ਜਾਵੇ। ਇਸ ਕਰਕੇ ਜੋ ਮੌਜੂਦਾ ਸਰਕਾਰ ਦੇ ਲੀਡਰ ਸਾਹਿਬਾਨ ਕਪੂਰਥਲੇ ਤੇ ਮੇਰੀ ਬੇਨਤੀ ਆ, ਆਪਸੀ ਕਲੇਸ਼ ਛੱਡ ਕੇ ਲੋਕਾਂ ਦੇ ਹੱਕ ਦੇ ਲਈ ਜੋ ਕੰਮ ਹੋ ਸਕਦੇ ਉਹਨਾਂ ਵੱਲ ਧਿਆਨ ਦਿੱਤਾ ਜਾਵੇ।
ਜੇ ਆਪਾਂ ਗੱਲ ਕਰੀਏ, ਕਹਿ ਲਓ ਕਿ ਹਲਕੇ ਦੀ ਬਦਕਿਸਮਤ ਕਹਿ ਲਓ ਕਿ ਹੁੰਦੀ ਹੈ ਕਿ ਹਰ ਵਾਰ ਚਾਹੇ ਕਿਸੇ ਵੀ ਪਾਰਟੀ ਦਾ ਕੈਂਡੀਡੇਟ ਹੈ, ਬਾਹਰੋਂ ਹੀ ਮਿਲਦਾ ਵਾ, ਤਾਂ ਸ਼ਹਿਰ ਦਾ ਕੈਂਡੀਡੇਟ ਕਿਉਂ ਨਹੀਂ ਮਿਲਦਾ ਇਹਨਾਂ ਨੂੰ?
ਦੇਖੋ ਜੀ, ਮੇਰੇ ਵੱਲੋਂ ਸਮੇਂ-ਸਮੇਂ ਤੇ ਲੋਕਾਂ ਨੂੰ ਬੇਨਤੀ ਕੀਤੀ ਜਾ ਰਹੀ ਆ ਕਿ ਆਪਾਂ ਕਿਉਂ ਆਪਣੇ ਹਲਕੇ ਦੀ ਬਾਗਡੋਰ ਕਿਸੇ ਬਾਹਰੀ ਬੰਦੇ ਦੇ ਹੱਥ 'ਚ ਨਹੀਂ। ਬਾਹਰੀ ਬੰਦਾ ਇਹ ਆ ਕਿ ਜੋ ਹਲਕੇ ਦੇ ਵਿੱਚ ਘੱਟ ਤੇ ਬਾਹਰ ਜ਼ਿਆਦਾ ਰਹਿੰਦਾ। ਮੇਰਾ ਭਾਵ ਬਾਹਰੀ ਬੰਦੇ ਤੋਂ ਆ, ਸਾਨੂੰ ਇਹ ਚਾਹੀਦਾ ਆਪਣੇ ਪਰਿਵਾਰ, ਹਲਕੇ ਦੇ ਪਰਿਵਾਰ ਦੇ ਵਿੱਚੋਂ ਜੋ ਬੰਦਾ ਹਲਕੇ ਦੇ ਲੋਕਾਂ ਲਈ ਮਿਹਨਤ ਕਰ ਰਿਹਾ ਉਹਨੂੰ ਇੱਕ ਚਾਂਸ ਦਿਓ, ਕਿਉਂਕਿ ਇਲੈਕਸ਼ਨ ਇਹ ਕਿਹੜੀ 20 ਸਾਲ ਬਾਅਦ ਆਣੀ, 5 ਸਾਲ ਬਾਅਦ ਇਲੈਕਸ਼ਨ ਆਣੀ ਹੁੰਦੀ ਆ। ਆਪਾਂ ਸਾਰੇ ਜਾਣਦੇ ਹਾਂ ਇੰਨੇ ਸਮੇਂ ਤੋਂ ਜੇ ਕਿਸੇ ਬੰਦੇ ਨੂੰ ਜਿਤਾਇਆ ਜਾ ਰਿਹਾ ਵਾ, ਕਿਉਂ ਨਾ ਇੱਕ ਚਾਂਸ ਆਪਣੇ ਹਲਕੇ ਦੇ ਪਰਿਵਾਰ ਦੇ ਬੰਦੇ ਨੂੰ ਦਿੱਤਾ ਜਾਵੇ, ਜਿਹਦੇ ਵਿੱਚ ਕੱਲ੍ਹ ਨੂੰ ਉਹ ਕੰਮ ਕਰਨ ਜੋਗਾ ਹੋਵੇ ਤੇ ਲੋਕ ਵੀ ਉਹਦੇ ਤੋਂ ਉਮੀਦ ਰੱਖ ਸਕਣ, ਨਾ ਕਿ ਵੱਡੇ ਵੱਡੇ ਲੀਡਰਾਂ ਨੂੰ, ਉਹਦੇ ਪੀਏ ਸਾਹਿਬਾਨ ਨੂੰ ਮਿਲ ਕੇ ਲੋਕ ਆਪਣੀ ਜਿਹੜੀ ਆ ਮੁਸ਼ਕਲ ਦੱਸਣ। ਇਹਦੇ ਨਾਲ ਚੰਗਾ ਹਲਕੇ ਦੇ ਨੁਮਾਇੰਦੇ ਨੂੰ ਮੌਕਾ ਦਿੱਤਾ ਜਾਵੇ। ਜੇ ਕੋਈ ਬਾਹਰਲਾ ਬੰਦਾ ਆਉਂਦਾ ਤੇ ਹਲਕੇ ਦੇ ਲੋਕਾਂ ਨੂੰ ਤੇ ਹਲਕੇ ਦੇ ਲੀਡਰ ਸਾਹਿਬਾਨਾਂ ਨੂੰ ਉਹਦਾ ਬਾਈਕਾਟ ਕਰਨਾ ਚਾਹੀਦਾ, ਤਾਂ ਕਿ ਹਲਕੇ ਦੀਆਂ ਜੋ ਸਹੂਲਤਾਂ ਜਿਨ੍ਹਾਂ ਤੋਂ ਹਲਕੇ ਦੇ ਲੋਕ ਵਾਂਝੇ ਰਹੇ, ਉਹ ਹਲਕੇ ਦੇ ਲੋਕਾਂ ਨੂੰ ਮਿਲ ਪਾਵੇ।
Live Tej Channel ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।